ਲੋਕਾਂ ਨੇ ਆਪਣੇ ਤੌਰ ਤੇ, ਆਪਣੇ ਖਰਚਿਆਂ ਤੇ, ਆਪਣੀ ਜੁਰਤ ਦੇ ਨਾਲ ਅਦਾਲਤਾਂ ਵਿੱਚ ਕੇਸ ਲੜ ਕੇ, ਸੀਬੀਆਈ ਨੂੰ ਕੇਸ ਦਵਾ ਕੇ ਜਿੰਨਾ ਥੋੜਾ ਬਹੁਤਾ ਜਿਹੜਾ ਇਨਸਾਫ ਮਿਲਿਆ ਉਸ ਕਦਰ ਦੇ ਵਿੱਚ ਮਿਲਿਆ ਤੇ ਜਾਂ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਾਂ ਨਾਲ, ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਨਾਲ ਮਿਲਿਆ। ਪਰ ਪੰਜਾਬ ਸਰਕਾਰ ਨੇ ਤਾਂ ਚਾਹੇ ਅਕਾਲੀ ਦਲ ਦੀ ਹੋਵੇ, ਚਾਹੇ ਕਾਂਗਰਸ ਦੀ ਸਰਕਾਰਾਂ ਹੋਣ, ਹਰੇਕ ਨੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀ ਆ। ਅੱਜ ਤੱਕ ਦਾ ਤਾਂ ਇਤਿਹਾਸ ਇਹੀ ਆ, ਹਰੇਕ ਸਰਕਾਰ ਨੇ, ਭਾਵੇਂ ਕਾਂਗਰਸ ਦੀ ਸੀਗੀ ਭਾਵੇਂ ਅਕਾਲੀਆਂ ਦੀ ਸੀਗੀ, ਇਹਨਾਂ ਨੇ ਜਿਹੜੇ ਦੋਸ਼ੀ ਪੁਲਿਸ ਵਾਲੇ ਸੀਗੇ ਉਹਨਾਂ ਦੇ ਕੇਸ ਵੀ ਲੜੇ ਆ, ਆਪਣੇ ਖਰਚੇ ਤੋਂ ਲੜੇ ਆ ਤੇ ਉਹਨਾਂ ਦੀਆਂ ਸਜ਼ਾਵਾਂ ਘਟਾਉਣ ਦੇ ਵਿੱਚ, ਉਹਨਾਂ ਨੂੰ ਸਜ਼ਾ ਤੋਂ ਪਹਿਲਾਂ ਹੀ, ਉਹਨਾਂ ਨੂੰ ਪੂਰੀਆਂ ਹੋਣ ਤੋਂ ਪਹਿਲਾਂ ਰਿਹਾ ਕਰਨ ਦੇ ਵਿੱਚ ਵੀ ਅਹਿਮ ਰੋਲ ਅਦਾ ਕਰਿਆ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਪੰਥਕ ਸਰਕਾਰ ਦੀ, ਕਾਂਗਰਸੀਆਂ ਦਾ ਤਾਂ ਪਤਾ ਹੈ, ਕਾਂਗਰਸੀਆਂ ਦਾ ਪਤਾ ਹੈ, ਪਿੰਕੀ ਕੈਟ ਬੜਾ ਮਸ਼ਹੂਰ ਹੋਇਆ, ਪਿੰਕੀ ਕੈਟ ਨੂੰ ਸਜ਼ਾ ਹੋ ਗਈ ਸੀਗੀ। ਤੁਹਾਨੂੰ ਪਤਾ ਵੀ ਪਿੰਕੀ ਕੈਟ ਨੂੰ 7-8 ਸਾਲ ਬਾਅਦ ਹੀ ਅਕਾਲੀ ਦਲ ਦੀ ਸਰਕਾਰ ਸੀ, ਰਿਹਾ ਕਰਤਾ ਸੀਗਾ ਤੇ ਇਹਦੀ ਅਪਾਇੰਟਮੈਂਟ ਵੀ ਕਰਤੀ ਸੀਗੀ, ਇਹਨੂੰ ਦੁਬਾਰਾ ਲਾ ਵੀ ਦਿੱਤਾ ਗਿਆ ਸੀਗਾ। ਫਿਰ ਜਦ ਰੌਲਾ ਪਿਆ ਫਿਰ ਉਹ ਅਪਾਇੰਟਮੈਂਟ ਵਾਪਸ ਲੈ ਲਈ ਗਈ ਸੀਗੀ। ਸੋ ਇਸ ਤਰ੍ਹਾਂ
ਕੀਤੀਆਂ ਵੀ ਲਵਾਈਆਂ, ਝੂਠੇ ਪੁਲਿਸ ਮੁਕਾਬਲੇ ਦਿਖਾ ਕੇ ਬਹੁਤ ਸਾਰੇ ਨੌਜਵਾਨ ਅਜੇ ਵੀ ਖਤਮ ਕੀਤੇ ਗਏ, ਜਿਹੜੇ ਜਿੰਦਾ ਸੀ ਉਹਨਾਂ ਦੀ ਥਾਂ ਤੇ ਕੋਈ ਹੋਰ ਹੀ ਬੰਦੇ ਮਾਰਤੇ, ਇਹ ਸਭ ਨੂੰ ਪਤਾ। ਤੇ ਕਾਲੀਆਂ ਜਿਹੜੀਆਂ ਬਿੱਲੀਆਂ ਨੇ, ਬਲੈਕ ਕੈਟ ਜਿਹਨੂੰ ਆਪਾਂ ਕਹਿੰਦੇ ਆ, ਉਹ ਬੜੀਆਂ ਸਰਗਰਮ ਸੀਗੀਆਂ। ਪਰ ਉਸ ਮੌਕੇ ਇੱਕ ਸਟੇਟ ਹੁੰਦੀ ਹੈ ਜਿਹੜੀ ਲੋਕਾਂ ਦੀ ਚੁਣੀ ਸਰਕਾਰ ਹੁੰਦੀ ਹੈ, ਉਹਨੇ ਕਾਨੂੰਨ ਵੇਖਣਾ ਹੁੰਦਾ ਕਿ ਸਹੀ ਤਰੀਕੇ ਨਾਲ ਲਾਗੂ ਹੋਵੇ। ਉੱਥੇ ਵੱਡਾ ਖੋੜ ਸੀ ਜਿਹੜੀ ਸਰਕਾਰਾਂ ਸਾਡੀਆਂ ਬਣਦੀ ਰਹੀਆਂ ਸਾਰੀਆਂ। ਹੁਣ ਜਦੋਂ ਲੋਕ ਕਹਿ ਰਹੇ ਨੇ ਕਿ 3 ਵਾਰ ਅਕਾਲੀ ਦਲ ਦੀ ਲਗਾਤਾਰ ਸਰਕਾਰ ਰਹੀ ਹੈ, ਫਿਰ ਉਸ ਤੋਂ ਬਾਅਦ ਦੁਬਾਰੇ ਕੈਪਟਨ ਦੀ ਸਰਕਾਰ ਰਹੀ ਹੈ, ਹੁਣ ਸਾਰੇ ਕਹਿੰਦੇ ਨੇ ਕਿ ਭਾਈ ਕਾਉਂਕੇ ਦੇ ਮੁਲਜ਼ਮਾਂ ਨੂੰ ਸਜ਼ਾ ਦਿੱਤੀ ਜਾਵੇ, ਉਦੋਂ ਚੁੱਪ ਕਰਕੇ ਬੈਠ ਗਏ। ਉਦੋਂ ਅੱਖਾਂ ਤੇ ਪੱਟੀ ਕਿਉਂ ਬੰਨੀ ਹੋਈ ਸੀ, ਇਹਦੇ ਬਾਰੇ ਕੀ? ਰਾਬਤਾ ਪੰਜਾਬ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਗੱਲ ਕਰਾਂਗੇ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਲੈ ਕੇ। ਭਾਈ ਕਾਉਂਕੇ ਬਾਰੇ ਜੋ ਸ਼ਿਕਾਇਤ ਹੋਈ ਹੈ ਕਾਉਂਕੇ ਦੀ ਪਤਨੀ ਸ੍ਰੀਮਤੀ ਗੁਰਮੇਲ ਕੌਰ ਵੱਲੋਂ, ਉਹ ਭਾਵੇਂ ਕਿ ਅੰਗਰੇਜ਼ੀ ਦੇ ਵਿੱਚ ਹੈ, ਲੱਗਦਾ ਕਿ ਕਾਉਂਕੇ ਸਾਹਿਬ ਦੀ ਪਤਨੀ ਨੇ ਦਸਤਖਤ ਕੀਤੇ ਹੋਣੇ, ਪਰ ਸਾਰੀ ਸ਼ਿਕਾਇਤ ਅਕਾਲੀ ਦਲ ਦਾ ਜੋ ਕਮੇਟੀ ਬਣਾਈ ਗਈ ਆ, ਜਾਂ ਸਿੱਧੇ ਤੌਰ ਤੇ ਕਹਿ ਸਕਦੇ ਆ ਅਕਾਲੀ ਦਲ ਹੀ ਆ, ਪਰ ਨਾਲ ਐਸਜੀਪੀਸੀ ਦੀ ਵੀ ਸਪੋਰਟ ਹੈ। ਸੁਖਬੀਰ ਸਿੰਘ ਬਾਦਲ ਵੀ ਕਾਉਂਕੇ ਸਾਹਿਬ ਦੇ ਘਰ ਗਏ ਸੀਗੇ ਹਮਦਰਦੀ ਦਾ ਪ੍ਰਗਟਾਵਾ ਕਰਨ। ਤਾਂ ਉਹ ਜਿਹੜੀ ਸ਼ਿਕਾਇਤ ਹੋਈ ਹੈ, ਉਹ ਸ਼ਿਕਾਇਤ ਦੇ ਉੱਤੇ ਬਹੁਤ ਸਾਰੀਆਂ ਵਿੱਚ ਤਕਨੀਕੀ ਗਲਤੀਆਂ ਨੇ। ਕੁਝ ਵਕੀਲਾਂ ਨਾਲ ਵੀ ਸਾਡੀ ਗੱਲ ਹੋਈ ਹੈ ਤੇ ਆਮ ਸਿੱਖ ਭਾਈਚਾਰੇ ਅਤੇ ਪੰਥ ਵਿੱਚ ਇਸ ਗੱਲ ਦਾ ਰੋਸ ਹੈ ਕਿ ਸ਼ਿਕਾਇਤ ਸਹੀ ਨਹੀਂ ਕੀਤੀ ਗਈ। ਜਿਹੜੀ ਸ਼ਿਕਾਇਤ ਕੀਤੀ ਗਈ ਹੈ ਉਹਦੇ ਆਧਾਰ ਤੇ ਮੁਲਜ਼ਮ ਸ਼ਰੇਆਮ ਬਰੀ ਹੋ ਸਕਣਗੇ। ਮੇਰੇ ਨਾਲ ਨੇ ਉੱਘੇ ਚਿੰਤਕ ਤੇ ਵਿਸ਼ਲੇਸ਼ਕ ਐਡਵੋਕੇਟ ਉਪਜੀਤ ਸਿੰਘ ਬਰਾੜ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਸਿੱਖਾਂ ਦੀਆਂ ਭਾਵਨਾਵਾਂ ਕੀ ਨੇ, ਕਿ ਕਾਉਂਕੇ ਮਾਮਲੇ ਦੇ ਵਿੱਚ ਕੀ ਹੋਣਾ ਚਾਹੀਦਾ। ਨਾਲ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਇਸ ਮਾਮਲੇ ਤੇ ਕਾਰਵਾਈ ਜ਼ਰੂਰ ਹੋਏਗੀ, ਜਾਂਚ ਕਰਾ ਕੇ ਮੁਲਜ਼ਮਾਂ ਨੂੰ ਅੰਦਰ ਭੇਜਾਂਗੇ। ਸੋ ਗੱਲ ਸ਼ੁਰੂ ਤਾਂ ਹੋ ਗਈ ਆ, ਪਰ ਸ਼ੁਰੂ ਹੋਣ ਦਾ ਢੰਗ ਥੋੜਾ ਗਲਤ ਹੈ, ਕਿਉਂਕਿ ਜੇ ਭਗਵੰਤ ਮਾਨ ਨੇ ਬਿਆਨ ਦੇ ਹੀ ਦਿੱਤਾ ਤਾਂ ਭਗਵੰਤ ਮਾਨ ਨੂੰ ਇਹ ਬਿਆਨ ਦੇਣਾ ਚਾਹੀਦਾ ਸੀ ਕਿ ਇਸ ਮਾਮਲੇ ਤੇ ਸਿੱਟ ਬਿਠਾ ਦਿੱਤੀ, ਉਹ ਸਿੱਟ 15 ਦਿਨ ਦੇ ਵਿੱਚ ਜਾਂ 20 ਦਿਨ ਦੇ ਵਿੱਚ ਆਪਣੀ ਰਿਪੋਰਟ ਦੇਵੇਗੀ, ਜਿਹਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ। ਸੋ ਆਪਾਂ ਕਹਿ ਸਕਦੇ ਹਾਂ ਕਿ ਸ਼ੁਰੂਆਤ ਹੋਈ ਹੈ, ਪਰ ਕਦਮ ਬਹੁਤੇ ਚੰਗੇ ਨਹੀਂ। ਕੀ ਕਹਿਣਾ ਬਰਾੜ ਸਾਹਿਬ ਤੁਹਾਡਾ ਇਸ ਬਾਰੇ?
ਦੇਖੋ ਖੋਖਰ ਸਾਹਿਬ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਕਿਉਂਕਿ ਸੀਐਮ ਕੋਲ ਬਹੁਤ ਵੱਡੀ ਪਾਵਰ ਹੁੰਦੀ ਆ ਔਰ ਦੂਜੀ ਗੱਲ ਆ ਗ੍ਰਹਿ ਮੰਤਰਾਲਾ ਵੀ ਇਹਨਾਂ ਕੋਲੇ ਆ। ਇਹਨਾਂ ਨੂੰ ਬਿਆਨ ਦੇਣ ਦੀ ਥਾਂ ਹੁਣ ਅਮਲੀ ਕਾਰਵਾਈ ਦੀ ਲੋੜ ਸੀਗੀ, ਸਿੱਧਾ ਐਕਸ਼ਨ ਕਰਨਾ ਚਾਹੀਦਾ ਸੀਗਾ, ਕਿਉਂਕਿ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਕੇਸ ਕੱਲਾ ਪੰਜਾਬ ਸਰਕਾਰ ਨੂੰ ਨਹੀਂ, ਸਮੁੱਚੀ ਦੁਨੀਆ ਨੂੰ ਬੜੀ ਬਖੂਬੀ ਪਤਾ ਹੈ ਔਰ ਲੰਮੇ ਸਮੇਂ ਤੋਂ ਪਤਾ ਹੈ ਵੀ ਇਹਦੇ 'ਚ ਕੀ ਹੋਇਆ ਕੀ ਨਹੀਂ ਹੋਇਆ, ਤੇ ਭਗਵੰਤ ਸਿੰਘ ਮਾਨ ਹੋਣਾ ਨੂੰ ਵੀ ਪਤਾ ਹੈ, ਤੇ ਜਿਹੜੇ ਸ਼ਿਕਾਇਤ ਕਰਤਾ ਹੁਣ ਜਾ ਰਹੇ ਆ 31 ਸਾਲ ਬਾਅਦ ਇਹਨਾਂ ਨੂੰ ਵੀ ਪਤਾ ਹੈ। ਕੋਈ ਕਿਸੇ ਤੋਂ ਗੱਲ ਲੁਕੀ ਛਿਪੀ ਨਹੀਂ, ਪਰ ਇਹ ਆ ਵੀ ਜੇ ਇਸ ਤਰ੍ਹਾਂ ਲੱਗ ਰਿਹਾ ਵੀ ਜਿਸ ਤਰੀਕੇ ਨਾਲ ਇਹ ਸ਼ਿਕਾਇਤਾਂ ਹੋ ਰਹੀਆਂ, ਜਿਵੇਂ ਅੱਗੇ ਤੋਂ ਜਵਾਬ ਹੋ ਰਿਹਾ, ਤਾਂ ਇਹਦਾ ਵੀ ਕਿਤੇ ਮੈਨੂੰ ਡਰ ਆ ਵੀ ਉਹੀ ਕੰਮ ਨਾ ਹੋਵੇ ਜਿਹੜੀਆਂ ਅੱਜ ਤੱਕ ਕਿਸੇ ਸ਼ਿਕਾਇਤ ਕੋਈ ਵੀ ਅੰਜਾਮ ਤੱਕ ਨਹੀਂ ਪਹੁੰਚ ਸਕੀ, ਜਿਵੇਂ ਲੱਗ ਰਿਹਾ। ਇਹ ਵੀ ਭਾਈ ਗੁਰਦੇਵ ਸਿੰਘ ਕਾਉਂਕੇ ਵਾਲੇ ਕੇਸ ਦੇ ਵਿੱਚ ਨਜ਼ਰ ਆ ਰਿਹਾ।
ਤੇ ਕੁਝ ਘਾਟਾਂ ਨੇ ਕਹਿੰਦੇ, ਮਤਲਬ ਇਹ ਵੀ ਗੱਲ ਆ ਰਹੀ ਆ, ਕੁਝ ਜਿਹੜੇ ਨੌਜਵਾਨ ਸਿੱਖ ਆਗੂ ਨੇ ਉਹਨਾਂ ਨੇ ਕਿਹਾ ਕਿ ਜਿਹੜੇ ਮੇਨ ਮੁਲਜ਼ਮ ਨੇ ਉਹਨਾਂ ਦਾ ਨਾਮ ਹੈ ਨਹੀਂ ਸ਼ਿਕਾਇਤ ਦੇ ਵਿੱਚ, ਉਹਦੇ ਬਾਰੇ ਕੀ ਕਹੋਗੇ? ਤੁਸੀਂ ਵਕੀਲ ਵੀ ਹੋ ਕਿ ਸ਼ਿਕਾਇਤ ਕਿਸ ਲੈਵਲ ਦੀ ਹੋਣੀ ਚਾਹੀਦੀ ਹੈ, ਇਹ ਵੀ ਥੋੜੀ ਜਾਣਕਾਰੀ ਦਿਓ।
ਦੇਖੋ ਖੋਖਰ ਸਾਹਿਬ, ਇਹਦੇ 'ਚ ਨਾ ਬਹੁਤ ਸਾਰੇ ਤੱਥ ਜਿਹੜੇ ਆ ਉਹ ਮਤਲਬ ਉਹ ਉਜਾਗਰ ਨਹੀਂ ਕੀਤੇ ਗਏ, ਇਹ ਬਿਲਕੁਲ ਸਪਸ਼ਟ ਆ ਗੱਲ, ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਸ਼ਿਕਾਇਤ ਜਦੋਂ ਕੀਤੀ ਹੈ ਇਹਨਾਂ ਨੇ, ਤਾਂ ਉਸ ਵਕਤ ਬਹੁਤ ਸਾਰੇ ਅਜਿਹੇ ਅਫਸਰ ਜਿਹੜੇ ਕਿ ਜ਼ਿੰਮੇਵਾਰ ਸੀਗੇ, ਜਿਨ੍ਹਾਂ ਨੇ ਇੰਟਰੋਗੇਟ ਵੀ ਕਰਿਆ ਉਸ ਸਮੇਂ, ਤੇ ਉਸ ਸਮੇਂ ਜਿੰਨੇ ਜਿਹੜੇ ਵੀ ਲੀਡਰ ਆ ਉਸ ਸਮੇਂ ਜਿਨ੍ਹਾਂ ਦਾ ਤਾਣਾ ਬਾਣਾ ਚੱਲ ਰਿਹਾ ਸੀਗਾ, ਉਹ ਸਾਰਿਆਂ ਨੂੰ ਇਹ ਤੋਂ ਸਾਈਡ ਲਾਈਨ ਤੇ ਕਰ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਇਹਦੇ 'ਚ ਇਹ ਆ ਵੀ ਜਿਹੜਾ 7 ਦਸੰਬਰ 1992 ਦੇ ਜਿਸ ਕੇਸ ਦੇ ਵਿੱਚ ਭਾਈ ਸਾਹਿਬ ਨੂੰ ਕਾਉਂਕੇ ਪਿੰਡ ਤੋਂ ਅਰੈਸਟ ਕੀਤਾ ਗਿਆ ਸੀਗਾ, ਪਹਿਲਾਂ ਇੱਕ ਵਾਰ ਕਰਿਆ ਗਿਆ, ਫਿਰ ਛੱਡਿਆ ਗਿਆ, ਫਿਰ ਦੁਬਾਰਾ 25 ਦਸੰਬਰ ਨੂੰ ਕੀਤਾ ਗਿਆ 200 ਬੰਦਿਆਂ ਦੀ ਹਾਜ਼ਰੀ ਦੇ ਵਿੱਚ। ਉਸ ਰਿਪੋਰਟ ਜਿਹੜੀ ਜਿਸ ਥਾਣੇਦਾਰ ਨੇ ਦਰਜ ਕੀਤੀ ਸੀਗੀ, ਉਹ FIR ਜਿਹੜੀ 181 ਨੰਬਰ ਸੀਗੀ, ਉਹਦਾ ਉਸ ਜਿਹੜਾ ਥਾਣੇਦਾਰ ਦਾ ਕੋਈ ਵੇਰਵਾ ਨਹੀਂ। ਤੇ ਦੂਜੀ ਗੱਲ ਇਹ ਆ ਵੀ ਜਿੱਥੇ ਫੇਰ ਆ ਕੇ ਇਹ ਜਿੱਥੇ ਭਾਈ ਸਾਹਿਬ ਤਾਂ ਬਾਅਦ ਚ ਸਰੀਰ ਕਹਿੰਦੇ ਵੀ ਉਹ ਤੇ ਖੁਰਦ-ਬੁਰਦ ਕੀਤਾ ਜਾਂਦਾ ਹੈ, ਜਿਸ ਬੇਟ ਇਲਾਕੇ ਦੇ ਥਾਣੇ ਦੇ ਵਿੱਚ, ਜਿੱਥੇ ਉਹਨਾਂ ਨੂੰ ਟੋਟੇ-ਟੋਟੇ ਕਰਕੇ ਪਲਾਸਟਿਕ ਦੇ ਲਿਫਾਫਿਆਂ 'ਚ ਬੰਦ ਕਰਕੇ ਰੋੜਿਆ ਜਾਂਦਾ ਕਿਸ਼ਤੀ ਦੇ ਵਿੱਚ, ਉਹਦਾ ਕੋਈ ਜ਼ਿਕਰ ਨਹੀਂ ਹੈ। ਫਿਰ ਉਸ ਵਕਤ ਦੇ ਜਿਹੜੇ ਬਾਅਦ 'ਚ ਇਹਨਾਂ ਨੇ DGP ਲਾਏ ਆ ਅਕਾਲੀ ਦਲ ਨੇ, DGP Sumedh Singh Saini, ਉਹਨਾਂ ਦਾ ਕੋਈ ਜ਼ਿਕਰ ਨਹੀਂ ਹੈ। ਤੇ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਦੀਆਂ ਮੀਟਿੰਗਾਂ ਦਾ ਜਿਹੜਾ ਲੋਕ ਗਏ ਆ, ਭਾਈ ਸੁਰਜਨ ਸਿੰਘ ਠੇਕੇਦਾਰ ਹੋਣੀ ਤੇ ਤੇਜਵੰਤ ਸਿੰਘ ਗਰੇਵਾਲ, ਜਿਹੜੇ ਕਿ ਮਾਨ ਸਿੰਘ ਗਰਚਾ ਦੇ ਘਰ 'ਚ ਮਿਲੇ ਸੀਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਤੇ ਉਹਨਾਂ ਨੇ ਸਵਰਨ ਸਿੰਘ ਘੋਟਨੇ ਨੂੰ ਟੈਲੀਫੋਨ ਵੀ ਕੀਤਾ ਸੀਗਾ। ਉਸ ਵਾਕਿਏ ਦਾ ਵੀ ਜਿਹੜਾ ਕਿ ਬੀਪੀ ਤਿਵਾੜੀ ਦੇ ਵਿੱਚ ਜ਼ਿਕਰ ਆਇਆ ਹੋਇਆ, ਉਹਦਾ ਵੀ ਕੋਈ ਜ਼ਿਕਰ ਨਹੀਂ ਹੈਗਾ। ਤੇ ਬਹੁਤ ਕੁਝ ਹੈਗਾ ਅਜਿਹਾ ਜਿਹਦੇ 'ਚ ਕਈ ਜਿਹੜੇ ਆਫੀਸਰ ਜਿਵੇਂ ਬਾਅਦ ਦੇ ਵਿੱਚ ਜਿਹੜੇ ਐਸਐਸਪੀ ਆਏ ਆ, ਜਦੋਂ ਸਵਰਨ ਸਿੰਘ ਘੋਟਨੇ ਦੀ ਟਰਾਂਸਫਰ ਕਰਤੀ ਗਈ ਆ, ਉਹ ਉਸ ਇੱਕ ਖਿਲਾਅ ਦੇ ਬਾਅਦ ਅਗਲੇ ਦਿਨ ਤਾਂ ਮੁਕਾਬਲਾ ਸ਼ੁਰੂ ਹੋ ਜਾਂਦਾ। ਉਸ ਦਿਨ ਦਾ ਜਿਹੜਾ ਬਿੱਲ ਹੈ, ਜਿਹੜੀ ਇੱਕ ਟਰਾਂਸਫਰ ਹੁੰਦੀ ਆ, ਦੂਜੇ ਨੇ ਜੁਆਇਨ ਕਰਨਾ। ਸਰਦਾਰ ਹਰਿੰਦਰ ਸਿੰਘ ਚਾਹਲ ਜਿਹੜੇ ਐਸਐਸਪੀਆਂ ਬਾਅਦ ਚ ਆਨੇ ਆ, ਤੇ ਉਹਨਾਂ ਦਾ ਕੋਈ ਜ਼ਿਕਰ ਨਹੀਂ। ਤੇ ਉਹ ਜਿਹੜੀ ਰਿਪੋਰਟ ਆ, ਜਿਹਦੇ ਉਹ ਹੌਲਦਾਰ ਜਿਹੜਾ ਮਤਲਬ ਹੋਮਗਾਰਡ ਸੀਗਾ, ਜਿਹਦੀ ਪੇਟੀ ਤੋਂ ਮਾਣਕ ਦੀ ਜਥੇਦਾਰ ਕਾਉਂਕੇ ਨੂੰ ਭਗੌੜਾ ਦਿਖਾਇਆ ਗਿਆ ਵੀ ਕੁਛ ਅੱਤਵਾਦੀਆਂ ਨੇ ਹਮਲਾ ਕੀਤਾ, ਛੁਡਾ ਕੇ ਲੈ ਗਏ, ਉਸ ਜਿਹਨੂੰ ਹੌਲਦਾਰ ਬਣਾ ਦਿੱਤਾ ਗਿਆ, ਬਾਅਦ ਦੇ ਵਿੱਚ ਤਰੱਕੀ ਦੇ ਕੇ ਪਹਿਲਾਂ ਸਸਪੈਂਡ ਕੀਤਾ ਗਿਆ, ਹੌਲਦਾਰ ਬਣਾ ਦਿੱਤਾ ਗਿਆ। ਉਹ ਜਿਹੜੇ ਬੰਦਿਆਂ ਨੇ ਉਹਨੂੰ ਹੌਲਦਾਰ ਬਣਾਇਆ, ਉਹ ਸਾਰੇ ਉਹਨਾਂ ਕਿਸੇ ਵੀ ਆਫੀਸਰ ਦਾ ਜ਼ਿਕਰ ਨਹੀਂ ਹੈਗਾ। ਸੋ ਇਹਦੇ ਬਹੁਤ ਕੁਝ ਹੈ। ਤੇ ਦੂਜੀ
ਸ਼ਸ਼ੀਕਾਂਤ ਵੀ ਹੈ ਉਹਦੇ ਵਿੱਚ, ਹਰਿੰਦਰ ਚਹਿਲ ਵੀ ਹੈ, ਤੇ ਨਾਲ ਇਹ ਵੀ ਹੈ ਕਿ 28 ਬੰਦੇ ਜੂਨੀਅਰ ਛੱਡ ਕੇ ਉਹ ਹੌਲਦਾਰ ਨੂੰ ਤਰੱਕੀ ਦਿੱਤੀ ਗਈ, ਜਾਂ ਮਤਲਬ ਬੰਦੇ ਮਾਰਨ ਦੀ ਸਜ਼ਾ ਤਾਂ ਕੀ ਦੇਣੀ ਸੀ, ਉਲਟਾ ਲਾਭ ਦਿੱਤਾ ਗਿਆ।
ਜੀ, ਹਾਂਜੀ ਹਾਂ,
ਪਰ ਜੇ ਆਪਾਂ ਉਸ ਮਾਹੌਲ ਦੀ ਗੱਲ ਕਰ ਲਈਏ ਬਰਾੜ ਸਾਹਿਬ, ਉਦੋਂ ਇਹ ਸੀ ਮਾਹੌਲ ਕਿ ਪੁਲਿਸ ਬੰਦੇ ਮਾਰਨਾ ਆਪਣਾ ਹੱਕ ਸਮਝਦੀ ਸੀ, ਕੋਈ ਪੁੱਛਦਾ ਨਹੀਂ ਸੀ ਕਿਸੇ ਨੂੰ, ਪੈਸੇ ਵੀ ਨੋਟ ਵੀ ਬਣਾਏ, ਚਿੱਠੀਆਂ ਵੀ ਲਵਾਈਆਂ, ਝੂਠੇ ਪੁਲਿਸ ਮੁਕਾਬਲੇ ਦਿਖਾ ਕੇ ਬਹੁਤ ਸਾਰੇ ਨੌਜਵਾਨ ਅਜੇ ਵੀ ਖਤਮ ਕੀਤੇ ਗਏ, ਜਿਹੜੇ ਜਿੰਦਾ ਸੀ ਉਹਨਾਂ ਦੀ ਥਾਂ ਤੇ ਕੋਈ ਹੋਰ ਹੀ ਬੰਦੇ ਮਾਰਤੇ, ਇਹ ਸਭ ਨੂੰ ਪਤਾ। ਤੇ ਕਾਲੀਆਂ ਜਿਹੜੀਆਂ ਬਿੱਲੀਆਂ ਨੇ, ਬਲੈਕ ਕੈਟ ਜਿਹਨੂੰ ਆਪਾਂ ਕਹਿੰਦੇ ਆ, ਉਹ ਬੜੀਆਂ ਸਰਗਰਮ ਸੀਗੀਆਂ। ਪਰ ਉਸ ਮੌਕੇ ਇੱਕ ਸਟੇਟ ਹੁੰਦੀ ਹੈ ਜਿਹੜੀ ਲੋਕਾਂ ਦੀ ਚੁਣੀ ਸਰਕਾਰ ਹੁੰਦੀ ਹੈ, ਉਹਨੇ ਕਾਨੂੰਨ ਵੇਖਣਾ ਹੁੰਦਾ ਕਿ ਸਹੀ ਤਰੀਕੇ ਨਾਲ ਲਾਗੂ ਹੋਵੇ। ਉੱਥੇ ਵੱਡਾ ਖੋਟ ਸੀ ਜਿਹੜੀ ਸਰਕਾਰਾਂ ਸਾਡੀਆਂ ਬਣਦੀ ਰਹੀਆਂ ਸਾਰੀਆਂ। ਹੁਣ ਜਦੋਂ ਲੋਕ ਕਹਿ ਰਹੇ ਨੇ ਕਿ 3 ਵਾਰ ਅਕਾਲੀ ਦਲ ਦੀ ਲਗਾਤਾਰ ਸਰਕਾਰ ਰਹੀ ਹੈ, ਫਿਰ ਉਸ ਤੋਂ ਬਾਅਦ ਦੁਬਾਰੇ ਕੈਪਟਨ ਦੀ ਸਰਕਾਰ ਰਹੀ ਹੈ, ਹੁਣ ਸਾਰੇ ਕਹਿੰਦੇ ਨੇ ਕਿ ਭਾਈ ਕਾਉਂਕੇ ਦੇ ਮੁਲਜ਼ਮਾਂ ਨੂੰ ਸਜ਼ਾ ਦਿੱਤੀ ਜਾਵੇ, ਉਦੋਂ ਚੁੱਪ ਕਰਕੇ ਬੈਠ ਗਏ, ਉਦੋਂ ਅੱਖਾਂ ਤੇ ਪੱਟੀ ਕਿਉਂ ਬੰਨੀ ਹੋਈ ਸੀ? ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਕਿਉਂਕਿ ਜਿਹੜੀ ਕਾਂਗਰਸ ਸਰਕਾਰ ਸੀਗੀ ਬੇਅੰਤ ਸਿੰਘ ਦੇ ਟਾਈਮ ਦੇ ਵਿੱਚ, ਤੇ ਬੇਸ਼ੱਕ 1995 ਚ ਬੇਅੰਤ ਸਿੰਘ ਦਾ ਮਰਡਰ ਹੋ ਗਿਆ, ਤੇ ਉਸ ਤੋਂ ਬਾਅਦ ਹਰਚਰਨ ਸਿੰਘ ਬਰਾੜ ਆਇਆ, ਰਜਿੰਦਰ ਕੌਰ ਭੱਠਲ, ਇਹਨਾਂ ਦਾ ਵੀ ਕੁਝ ਸਮਾਂ ਰਿਹਾ ਮੇਰੇ ਖਿਆਲ। ਤੇ ਉਹ ਕਹਿਣ ਦਾ ਭਾਵ ਆ ਵੀ ਉਹਨਾਂ ਤੋਂ ਤਾਂ ਆਪਾਂ ਕੀ ਆਸ ਕਰ ਸਕਦੇ ਹਾਂ, ਕਿਉਂਕਿ ਉਹਨਾਂ ਦੇ ਰਾਜ ਹੀ ਨਸਲਕੁਸ਼ੀ ਲਈ ਬਣਿਆ ਸੀਗਾ। ਜਦੋਂ ਬਾਈਕਾਟ ਦੇ ਦੌਰਾਨ ਉਹਨਾਂ ਦੀ 2.5-3%, 4% ਵੋਟਾਂ ਦੇ ਨਾਲ ਉਹਨਾਂ ਦੀ ਸੱਤਾ ਦੇ ਵਿੱਚ ਉਹਨਾਂ ਨੇ ਜਿਹੜੀ ਸਰਕਾਰ ਬਣਾਈ ਸੀਗੀ। ਤਾਂ ਪਰ ਅਕਾਲੀ ਦਲ ਕਹਿੰਦਾ ਜਿਹਨੂੰ, ਜਿਹਦੀ ਜਿਹੜੀ 1920 ਦੇ ਵਿੱਚ ਸਥਾਪਨਾ ਹੀ ਜ਼ਬਰ ਤੇ ਜ਼ੁਲਮ ਦੇ ਨਾਲ ਲੜਨ ਦੇ ਲਈ ਹੋਈ ਆ, ਸਿੱਖ ਸਿਧਾਂਤਾਂ ਨੂੰ ਕਾਇਮ ਰੱਖਣ ਦੇ ਲਈ ਹੋਈ ਆ, ਤੇ ਉਸੇ ਪਾਰਟੀ ਦਾ ਸਿੱਖ ਕੌਮ ਦਾ ਜਿਹੜਾ ਜਥੇਦਾਰ ਆ, ਉਹ ਵੀ ਅਕਾਲ ਤਖਤ ਦਾ ਹੈ, ਉਹ ਹਿਰਾਸਤ ਦੇ ਵਿੱਚ ਆ, ਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਪਤਾ ਲੱਗਦਾ, ਉਹ ਮਿਲਣ ਵੀ ਨਹੀਂ ਜਾਂਦਾ, ਤੇ ਉਹਨਾਂ ਦੀ ਸਰਕਾਰ ਬਣਦੀ ਆ ਇਸੇ ਵਾਅਦੇ ਨੂੰ ਲੈ ਕੇ 1997 ਦੇ ਵਿੱਚ ਵੀ ਜਦੋਂ ਸਾਡੀ ਸੱਤਾ 'ਚ ਅਸੀਂ ਆ ਗਏ ਤਾਂ ਜਿੰਨੀਆਂ ਵੀ ਸਿੱਖ ਨੌਜਵਾਨਾਂ ਤੇ ਵਧੀਕੀਆਂ ਹੋਈਆਂ ਪੰਜਾਬ ਦੇ ਵਿੱਚ, ਖਾਲੀ ਭਾਈ ਗੁਰਦੇਵ ਸਿੰਘ ਕਾਉਂਕੇ ਨਹੀਂ, ਸਮੁੱਚਿਆਂ ਤੇ ਵੀ, ਉਹਨਾਂ ਦੀ ਅਸੀਂ ਇੱਕ ਜੁਡੀਸ਼ੀਅਲ ਕਮਿਸ਼ਨ ਕਾਇਮ ਕਰਾਂਗੇ ਤੇ ਜਿੰਨੇ ਵੀ ਦੋਸ਼ੀ ਆ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਾਂਗੇ ਤੇ ਉਹਨਾਂ ਨੂੰ ਬਣਦੀ ਸਜ਼ਾਵਾਂ ਦੇਵਾਂਗੇ।
ਜੀ।
ਤਾਂ ਉਹਨਾਂ ਨੇ ਬਾਕੀਆਂ ਨੂੰ ਤਾਂ ਕੀ ਸਜ਼ਾਵਾਂ ਦੇਣੀਆਂ ਸੀਗੀਆਂ, ਪਰ ਜਿਹੜੇ ਜ਼ੁਲਮ ਕਰਨ ਵਾਲੇ ਸੀਗੇ ਅਫਸਰ, ਇੱਥੇ ਤੱਕ ਕਿ ਸਵਰਨ ਸਿੰਘ ਘੋਟਣੇ ਤੱਕ ਉਹ ਵੀ ਸੱਤਾ ਦਾ ਆਨੰਦ ਭੋਗਦੇ ਰਹੇ। ਉਹਨਾਂ ਨੂੰ ਕਿਸੇ ਨੇ ਪੂਰੀ, ਉਹਨਾਂ ਨੇ ਆਰਾਮ ਨਾਲ ਨੌਕਰੀਆਂ ਕੀਤੀਆਂ, ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਸੀਗੇ ਉਹ ਵੀ ਵੱਡੇ ਉੱਚ ਅਹੁਦਿਆਂ ਤੇ ਲੱਗੇ ਰਹੇ ਤੇ ਧੂੰਆਂ ਮਾਰਨ ਵਾਲੇ ਜਿਹੜੇ DGP ਲੱਗੇ ਰਹੇ ਇਹਨਾਂ ਦੇ ਰਾਜ ਦੇ ਵਿੱਚ। ਸੋ ਰਿਪੋਰਟ ਵੀ ਜਿਹੜੀ ਹੁਣ BP Tiwari ਦੀ ਗੱਲ ਕਰਦੇ ਆ, ਉਹ ਵੀ ਜਾ ਕੇ 1997 ਤੋਂ ਬਾਅਦ ਜਦੋਂ ਪੰਥਕ ਜਥੇਬੰਦੀਆਂ ਮਿਲਦੀਆਂ 1998 ਚ ਬਣਾਉਂਦੇ ਆ ਤੇ 1999 ਚ ਆਉਂਦੀ ਆ, ਉਹ ਵੀ ਦਬਾ ਦਿੱਤੀ ਜਾਂਦੀ ਆ। ਹੁਣ ਅੱਜ ਅਕਾਲੀ ਦਲ ਹਾਲ ਆ ਵੀ ਉਸ ਰਿਪੋਰਟ ਦੀ ਨਿੰਦਾ ਕਰੀ ਜਾਂਦੇ ਆ, ਉਹ ਰਿਪੋਰਟ 'ਚ ਇਹ ਨਹੀਂ ਸੀਗਾ, ਰਿਪੋਰਟ 'ਚ ਉਹ ਨਹੀਂ ਸੀਗਾ।
ਬਰਾੜ ਸਾਹਿਬ, ਹੁਣ
ਹੁਣ
ਜਦੋਂ ਸ਼ਿਕਾਇਤ ਹੋ ਗਈ ਬਰਾੜ ਸਾਹਿਬ, ਸ਼ਿਕਾਇਤ ਹੋ ਗਈ ਥਾਣੇ ਦੇ ਵਿੱਚ, ਜੇਕਰ ਸਰਕਾਰ ਦੀ ਮਨਸਾ ਹੋਵੇ ਇਸ ਮਾਮਲੇ 'ਚ ਇਨਸਾਫ ਦੇਣ ਦੀ ਤਾਂ ਤੁਰੰਤ ਪਰਚਾ ਦਰਜ ਕਰਕੇ ਕਾਰਵਾਈ ਕਰੀਦੀ ਹੈ। ਹੁਣ ਲੱਗਦਾ ਕਿ ਜਿਹੜੀ ਸ਼ਿਕਾਇਤ ਆ ਉਹ ਵੀ ਕਿਤੇ ਇਹ ਨਾ ਹੋਵੇ ਕਿ ਠੰਡੇ ਬਸਤੇ 'ਚ ਪਈ ਰਹੇ।
ਦੇਖੋ, ਮੰਨੋ ਜਿਹੜਾ ਮਤਲਬ ਬਿਲਕੁਲ ਵੀ ਜੋ ਅੱਜ ਤੱਕ ਦਾ ਵਰਤਾਂਤ ਆ, ਜੇ ਆਪਾਂ ਪਿਛਲਾ ਇਤਿਹਾਸ ਦੇਖ ਲਈਏ, ਅੱਜ ਤੱਕ ਕਿਸੇ ਵੀ ਨਸਲਕੁਸ਼ੀ ਦੇ ਦੋਸ਼ੀ ਨੂੰ, ਕਿਸੇ ਝੂਠੇ ਮੁਕਾਬਲੇ ਦੇ ਦੋਸ਼ੀ ਨੂੰ ਅੱਜ ਤੱਕ ਉਸ ਤਰ੍ਹਾਂ ਨਾਲ ਸਜ਼ਾ ਨਹੀਂ ਮਿਲੀ ਸਿਵਾਏ ਅਦਾਲਤਾਂ ਤੋਂ। ਸਰਕਾਰਾਂ ਨੇ ਦਿਵਾਉਣ ਦੀ ਕੋਸ਼ਿਸ਼ ਨਹੀਂ ਕਰੀ, ਲੋਕਾਂ ਨੇ ਆਪਣੇ ਤੌਰ ਤੇ ਐਫਰਟਸ ਕਰਕੇ
ਪਰ ਵੀ ਉਹ ਕੇਵਲ ਤੇ ਕੇਵਲ CBI ਨੇ ਜਿਹੜੇ ਕੇਸਾਂ ਦੀ ਇਨਵੈਸਟੀਗੇਸ਼ਨ ਕੀਤੀ, ਉਹਨਾਂ ਕੇਸਾਂ 'ਚ ਸਜ਼ਾ ਜ਼ਰੂਰ ਮਿਲੀ ਹੈ, ਭਾਵੇਂ ਦੇਰ ਨਾਲ।
ਜਿਹੜੀਆਂ ਬਿਲਕੁਲ ਅਦਾਲਤਾਂ, ਮੈਂ ਉਹੀ ਕਹਿ ਰਿਹਾ ਨਾ, ਲੋਕਾਂ ਨੇ ਆਪਣੇ ਤੌਰ ਤੇ ਆਪਣੇ ਖਰਚਿਆਂ ਤੇ ਆਪਣੀ ਜੁਰਤ ਦੇ ਨਾਲ ਅਦਾਲਤਾਂ ਵਿੱਚ ਕੇਸ ਲੜ ਕੇ, CBI ਨੂੰ ਕੇਸ ਦਵਾ ਕੇ ਜਿੰਨਾ ਥੋੜਾ ਬਹੁਤਾ ਜਿਹੜਾ ਇਨਸਾਫ ਮਿਲਿਆ ਉਸ ਕਦਰ ਦੇ ਵਿੱਚ ਮਿਲਿਆ ਤੇ ਜਾਂ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਾਂ ਨਾਲ, ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਨਾਲ ਮਿਲਿਆ। ਪਰ ਪੰਜਾਬ ਸਰਕਾਰ ਨੇ ਤਾਂ ਚਾਹੇ ਅਕਾਲੀ ਦਲ ਦੀ ਹੋਵੇ ਚਾਹੇ ਕਾਂਗਰਸ ਦੀ ਸਰਕਾਰਾਂ ਹੋਣ, ਹਰੇਕ ਨੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀ ਆ। ਅੱਜ ਤੱਕ ਦਾ ਤਾਂ ਇਤਿਹਾਸ ਇਹੀ ਆ, ਹਰੇਕ ਸਰਕਾਰ ਨੇ, ਭਾਵੇਂ ਕਾਂਗਰਸ ਦੀ ਸੀਗੀ ਭਾਵੇਂ ਅਕਾਲੀਆਂ ਦੀ ਸੀਗੀ, ਇਹਨਾਂ ਨੇ ਜਿਹੜੇ ਦੋਸ਼ੀ ਪੁਲਿਸ ਵਾਲੇ ਸੀਗੇ ਉਹਨਾਂ ਦੇ ਕੇਸ ਵੀ ਲੜੇ ਆ, ਆਪਣੇ ਖਰਚੇ ਤੋਂ ਲੜੇ ਆ ਤੇ ਉਹਨਾਂ ਦੀਆਂ ਸਜ਼ਾਵਾਂ ਘਟਾਉਣ ਦੇ ਵਿੱਚ, ਉਹਨਾਂ ਨੂੰ ਸਜ਼ਾ ਤੋਂ ਪਹਿਲਾਂ ਹੀ, ਉਹਨਾਂ ਨੂੰ ਪੂਰੀਆਂ ਹੋਣ ਤੋਂ ਪਹਿਲਾਂ ਰਿਹਾ ਕਰਨ ਦੇ ਵਿੱਚ ਵੀ ਅਹਿਮ ਰੋਲ ਅਦਾ ਕਰਿਆ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਪੰਥਕ ਸਰਕਾਰ ਦੀ, ਕਾਂਗਰਸੀਆਂ ਦਾ ਤਾਂ ਪਤਾ ਹੈ, ਕਾਂਗਰਸੀਆਂ ਦਾ ਪਤਾ ਹੈ, ਪਿੰਕੀ ਕੈਟ ਬੜਾ ਮਸ਼ਹੂਰ ਹੋਇਆ, ਪਿੰਕੀ ਕੈਟ ਨੂੰ ਸਜ਼ਾ ਹੋ ਗਈ ਸੀਗੀ। ਤੁਹਾਨੂੰ ਪਤਾ ਵੀ ਪਿੰਕੀ ਕੈਟ ਨੂੰ 7-8 ਸਾਲ ਬਾਅਦ ਹੀ ਅਕਾਲੀ ਦਲ ਦੀ ਸਰਕਾਰ ਸੀ, ਰਿਹਾ ਕਰਤਾ ਸੀਗਾ ਤੇ ਇਹਦੀ ਅਪਾਇੰਟਮੈਂਟ ਵੀ ਕਰਤੀ ਸੀਗੀ, ਇਹਨੂੰ ਦੁਬਾਰਾ ਲਾ ਵੀ ਦਿੱਤਾ ਗਿਆ ਸੀਗਾ। ਫਿਰ ਜਦੋਂ ਰੌਲਾ ਪਿਆ ਫਿਰ ਉਹ ਅਪਾਇੰਟਮੈਂਟ ਵਾਪਸ ਲੈ ਲਈ ਗਈ ਸੀਗੀ। ਸੋ ਇਸ ਤਰ੍ਹਾਂ ਦੀਆਂ ਬੜੀਆਂ ਕਹਾਣੀਆਂ, ਹੋਰ ਬਥੇਰਾ ਕੁਛ ਹੈਗਾ। ਸੋ ਕਿਹੜੀਆਂ ਜਿਹੜੀ ਇਹ ਸਿਸਟਮ ਆ ਜਿਹੜਾ ਨਾ, ਉਹ ਮੈਨੂੰ ਨਹੀਂ ਲੱਗਦਾ ਹੈਗਾ ਵੀ ਜੇ, ਕਿਉਂਕਿ ਉਹੀ ਇਕੱਲਾ ਪ੍ਰਕਾਸ਼ ਸਿੰਘ ਬਾਦਲ ਹੀ ਗਏ ਆ, ਬਾਕੀ ਤਾਂ ਸਾਰੇ ਉੱਥੇ ਹੀ ਆ, ਬਾਕੀ ਤਾਂ ਸਾਰੇ ਉੱਥੇ ਹੀ ਆ। ਚਲੋ ਗੁਰਚਰਨ ਸਿੰਘ ਟੌਹੜਾ ਚਲੇ ਗਏ, ਪ੍ਰਕਾਸ਼ ਸਿੰਘ ਬਾਦਲ ਚਲੇ ਗਏ, ਬਾਕੀ ਤਾਂ ਸਾਰਾ ਇੱਥੇ ਹੀ ਬੈਠੇ ਆ। ਤੇ ਸਿਸਟਮ ਵੀ ਉਹੀ ਆ, ਪੁਲਿਸ ਵੀ ਉਹੀ ਆ, ਸਾਰੇ ਹੈਗੇ ਆ, ਦੋਸ਼ੀ ਵੀ ਹੈਗੇ ਆ ਇੱਕ ਦੋ ਤੋਂ ਬਗੈਰ, ਬਾਕੀ ਸਾਰੇ ਉਰੀ ਵਿਚਰ ਰਹੇ ਆ ਤੇ ਉਹਨਾਂ ਦੇ ਕੋਈ ਅਸਰ ਵੀ ਨਹੀਂ ਹੈਗਾ। ਤੇ ਜੇ ਕਿਸੇ ਤਣ ਪੱਤਣ ਲੱਗ ਜਵੇ।
ਜਿਵੇਂ ਪੋਲੀਟੀਕਲ ਗੇਮ ਸਮਝ ਕੇ ਵੋਟਾਂ ਕਰਕੇ ਲਾ ਲਓ, ਜਿਵੇਂ ਦਿੱਲੀ ਦੇ ਵਿੱਚ ਵੀ ਜਿਹੜਾ ਸਰਸੇ ਹੋਣੀ ਆ, ਉਹ ਤੇ ਉੱਥੇ ਦਿੱਲੀ ਕਮੇਟੀ ਨੇ ਵੀ ਇਕੱਠ ਕਰਿਆ ਸੀਗਾ, ਉਹਨਾਂ ਨੇ ਵੀ ਕਿਹਾ ਸੀਗਾ ਵੀ ਅਸੀਂ ਜਥੇਦਾਰ ਦੇ ਇਸ ਨੂੰ ਇਨਸਾਫ ਦਵਾਵਾਂਗੇ, ਪਰ ਉਹਨਾਂ ਨੇ ਸੁਖਬੀਰ ਬਾਦਲ ਦਾ ਵੀ ਕਿਹਾ ਸੀਗਾ ਵੀ ਅਸੀਂ ਉਹਨੂੰ ਵੀ ਕਟਹਿਰੇ 'ਚ ਖੜਾ ਕਰਾਂਗੇ, ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਦਾ ਅਵਾਰਡ ਵੀ ਵਾਪਸ ਲਿਆਵਾਂਗੇ। ਰਾਜਨੀਤਿਕ ਤੌਰ ਤੇ ਕੇਂਦਰ ਦੀ ਮਦਦ ਦੇ ਨਾਲ ਕੋਈ ਸਟੈਪ ਚੱਕਿਆ ਜਾਵੇ ਤਾਂ ਮੈਂ ਕਹਿ ਨਹੀਂ ਸਕਦਾ, ਪਰ ਮੈਨੂੰ ਆਸ ਆ ਜਿਹੜੀ ਆ ਕੋਈ ਜ਼ਿਆਦਾ ਵੱਡੀ ਆਸ ਨਹੀਂ।